ਸੰਗਰੂਰ ਵਿਖੇ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਬਾਹਰ ETT 5994 ਅਧਿਆਪਕ ਯੂਨੀਅਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਿੱਖਿਆ ਮੰਤਰੀ ਅਤੇ ਮੁੱਖ ਮੰਤਰੀ ਪੰਜਾਬ ਖਿਲਾਫ ਪ੍ਰਦਰਸ਼ਨ ਕੀਤਾ। ਇਸ ਦੌਰਾਨ ਬੇਰੁਜ਼ਗਾਰ ਅਧਿਆਪਕਾਂ ਤੇ ਪੁਲਿਸ ਦੀ ਆਪਸ ਵਿੱਚ ਝੜਪ ਵੀ ਹੋ ਗਈ, ਜਿਸ ਦੌਰਾਨ ਅਧਿਆਪਕਾਂ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਉਹਨਾਂ ਤੇ ਲਾਠੀ ਚਾਰਜ ਵੀ ਹੋਇਆ। ਇਸ ਮੌਕੇ ਅਧਿਆਪਕਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਵੀ ਸਰਕਾਰ ਨੇ ਉਹਨਾਂ ਦੀ ਸੁਣਵਾਈ ਨਾ ਕੀਤੀ ਤਾਂ ਵੱਡੇ ਪੱਧਰ ਤੇ ਧਰਨੇ ਤੇ ਰੋਸ ਮਾਰਚ ਸਰਕਾਰ ਖਿਲਾਫ ਕੱਢੇ ਜਾਣਗੇ।
ਦੇਖੋ, ਅੱਜ ਅਸੀਂ 994 ਭਰਤੀ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਦੀ ਕੋਠੀ ਦੇ ਬਾਹਰ ਅਸੀਂ ਪਹੁੰਚੇ ਸੀਗੇ। ਸੋ ਮੁੱਖ ਮੰਤਰੀ ਸਾਹਿਬ ਨੇ ਔਰ ਸਿੱਖਿਆ ਮੰਤਰੀ ਸਾਹਿਬ ਹਮੇਸ਼ਾ ਬਿਆਨ ਦਿੰਦੇ ਨੇ ਕਿ ਅਸੀਂ 55,000 ਅਧਿਆਪਕ ਜਿਹੜੇ ਨੇ ਭਰਤੀ ਕੀਤੇ ਨੇ। ਅੱਜ ਉਹਨਾਂ ਦੀ ਜਿਹੜੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ ਕਿ ਅੱਜ ਜਿਹੜੇ ਨੇ ਬੇਰੁਜ਼ਗਾਰ ਅਧਿਆਪਕ ਜਿਹੜੇ ਨੇ, ਉਹਨਾਂ ਦਾ ਹੜ੍ਹ ਆ ਜਿਹੜਾ ਉਹਨਾਂ ਦੀ ਕੋਠੀ ਦੇ ਬਾਹਰ ਜਿਹੜਾ ਕਿਵੇਂ ਹਜੂਮ ਬਣ ਕੇ ਜਿਹੜਾ ਪਹੁੰਚਿਆ ਹੋਇਆ। 994 ਭਰਤੀ ਦੇ ਵਿੱਚੋਂ ਹੁਣ ਤੱਕ ਜੋ ਹੈ ਲਗਭਗ 2600 ਦੇ ਆਸ-ਪਾਸ ਜਿਹੜੇ ਅਧਿਆਪਕ ਭਰਤੀ ਕੀਤੇ ਗਏ ਨੇ। 3400 ਅਧਿਆਪਕ ਹੈ ਜਿਹੜਾ ਅਜੇ ਤੱਕ ਸੜਕਾਂ ਤੇ ਰੁਲਦਾ ਪਿਆ। ਸੋ ਉਹ 3400 ਅਧਿਆਪਕਾਂ ਦੀ ਨਿਯੁਕਤੀ ਵਾਸਤੇ ਅੱਜ ਅਸੀਂ ਇੱਥੇ ਸਿੱਖਿਆ ਮੰਤਰੀ ਸਾਹਿਬ ਦਾ ਔਰ ਮੁੱਖ ਮੰਤਰੀ ਸਾਹਿਬ ਦਾ ਪਿੱਟ ਸਿਆਪਾ ਕਰਨ ਲਈ ਇੱਥੇ ਪਹੁੰਚੇ ਹਾਂ। ਸੋ ਜਿੰਨੀ ਦੇਰ ਤੱਕ 2994 ਬੈਕਲੌਗ ਦੇ ਸਮੇਤ ਜਿਹੜੀਆਂ ਡੀਜ਼ਲ ਪੋਸਟਾਂ, ਉਹ ਸਾਨੂੰ ਉਹਦਾ ਨਿਯੁਕਤੀ ਪੱਤਰ ਦੇ ਕੇ ਸਕੂਲਾਂ 'ਚ ਨਹੀਂ ਭੇਜਿਆ ਜਾਂਦਾ, ਆਉਣ ਵਾਲੇ ਦਿਨਾਂ ਵਿੱਚ ਅਸੀਂ ਪੰਜਾਬ ਸਰਕਾਰ ਦਾ, ਸਿੱਖਿਆ ਮੰਤਰੀ ਸਾਹਿਬ ਦਾ ਔਰ ਮੁੱਖ ਮੰਤਰੀ ਸਾਹਿਬ ਦਾ ਪਿੱਟ ਸਿਆਪਾ ਜਿਹੜਾ ਉਹ ਐਵੇਂ ਹੀ ਕਰਦੇ ਰਹਾਂਗੇ। ਦੇਖੋ, ਅੱਜ ਤੋਂ ਲਗਭਗ 2021 ਦੇ ਵਿੱਚ ਜਦੋਂ ਕੈਪਟਨ ਸਾਹਿਬ ਹੁੰਦੇ ਸੀ ਤਾਂ ਉਹਨਾਂ ਦੀ ਸਰਕਾਰ ਵੇਲੇ 135 ਦਿਨ ਦਾ ਜਿਹੜਾ ਮੋਰਚਾ ਮੇਰੇ ਵੱਲੋਂ ਲਾਇਆ ਗਿਆ ਸੀ। ਉਸ ਵੇਲੇ CM ਸਾਹਿਬ ਨੇ, ਭਗਵੰਤ ਮਾਨ ਜੀ ਨੇ ਮੇਰੇ ਨਾਲ ਫੋਨ ਤੇ ਗੱਲਬਾਤ ਕਰਕੇ ਕਿਹਾ ਸੀ ਕਿ ਬਾਈ ਜੀ, ਸਾਡੀ ਸਰਕਾਰ ਆ ਲੈਣ ਦਿਓ, ਤੁਹਾਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਤੁਹਾਨੂੰ ਮੀਟਿੰਗਾਂ ਦੇ ਵਾਸਤੇ ਤੁਹਾਨੂੰ ਧੱਕੇ ਜਿਹੜੇ ਨਹੀਂ ਖਾਣੇ ਪੈਣਗੇ, ਤੁਹਾਨੂੰ ਅਸੀਂ ਆਪਦੇ ਦਫ਼ਤਰਾਂ 'ਚ ਬੁਲਾ ਕੇ ਜਿਹੜੀਆਂ ਉਹ ਤੁਹਾਡੇ ਮੀਟਿੰਗਾਂ ਕਰਕੇ ਮਸਲੇ ਹੱਲ ਕਰਾਂਗੇ, ਤੁਹਾਨੂੰ ਲਾਠੀ ਚਾਰਜ ਤੁਹਾਡੇ ਤੇ ਨਹੀਂ ਹੋਊਗਾ, ਪਾਣੀ ਦੀ ਬੁਛਾੜਾਂ ਨਹੀਂ ਵੱਜਣਗੀਆਂ। ਪਰ ਅੱਜ ਤੁਸੀਂ ਦੇਖ ਸਕਦੇ ਹੋ ਲਾਠੀ ਚਾਰਜ ਇੰਨਾ ਗੰਭੀਰ ਰੂਪ ਵਿੱਚ ਹੋਇਆ ਕਿ ਆਹ ਲਾਠੀ ਦੇ ਦੋ ਹਿੱਸੇ ਹੋ ਚੁੱਕੇ ਨੇ। ਜਿਹੜਾ ਇੱਕ ਹਿੱਸਾ ਮੇਰੇ ਹੱਥ ਵਿੱਚ ਬੈਠਾ, ਮੇਰੀ ਜਿਹੜੀ ਹੱਥ ਦੀ ਜਿਹੜੀ ਉਂਗਲ ਆ ਉਹ ਵੀ ਫ੍ਰੈਕਚਰ ਹੋਈ ਆ। ਇੱਕ ਸਾਡੀ ਭੈਣ ਹੈ, ਉਹਦਾ ਜਿਹੜਾ ਅੰਗੂਠਾ ਫ੍ਰੈਕਚਰ ਹੋ ਗਿਆ, ਉਹਦੇ ਨਹੁੰ ਦਾ ਜਿਹੜਾ ਮਾਸ ਜਿਹੜਾ ਉਹ ਵੀ ਜਿਹੜਾ ਉਤਰ ਚੁੱਕਿਆ।
ਕਿੰਨੀ ਦੇਰ ਤੱਕ ਇਹ ਰੋਸ ਪ੍ਰਦਰਸ਼ਨ ਚੱਲੇਗਾ?
ਇਹ ਰੋਸ ਪ੍ਰਦਰਸ਼ਨ ਜਿੰਨੀ ਦੇਰ ਤੱਕ ਸਾਡੀ ਜਿਹੜੀ ਮੀਟਿੰਗ ਹੈ, ਅਸੀਂ CM ਸਾਹਿਬ ਦੀ ਮੀਟਿੰਗ ਦੀ ਮੰਗ ਕਰ ਰਹੇ ਹਾਂ, ਜਿੰਨੀ ਦੇਰ ਤੱਕ ਸਾਨੂੰ ਲਿਖਤੀ ਭਰੋਸਾ ਮੀਟਿੰਗ ਦਾ ਨਹੀਂ ਮਿਲਦਾ, ਅਸੀਂ ਉਨੀ ਦੇਰ ਤੱਕ ਇਹ ਸੰਘਰਸ਼ ਜਿਹੜਾ ਇੱਥੇ ਕਰਦੇ ਰਹਾਂਗੇ ਔਰ ਜਿੰਨੀ ਦੇਰ ਤੱਕ ਸਾਨੂੰ ਨਿਯੁਕਤੀ ਪੱਤਰ ਦੇ ਕੇ ਸਕੂਲਾਂ 'ਚ ਨਹੀਂ ਪਹੁੰਚਾਉਂਦੇ, ਇਹ ਸੰਘਰਸ਼ ਆ ਜਿਹੜਾ ਦਿਨੋਂ ਦਿਨ ਜਿਹੜਾ ਵੱਧਦਾ ਜਾਊਗਾ।
ਸਾਡੀ ਸਰ 5994 ਪਹਿਲੀ ਕੈਬਨਿਟ ਦੀ ਭਰਤੀ ਹੈ ਤੇ ਅਸੀਂ ਚਾਰ ਚਾਰ ਪੇਪਰ ਕਲੀਅਰ ਕਰ ਲਏ ਹਨਾ, ਇਹ ਦੇ ਕੇ ਪੰਜਾਬੀ ਦਾ ਫੇਰ ਸਾਡਾ ਦੁਬਾਰਾ ਪੇਪਰ ਲਿਆ ਹਨਾ, ਤੇ ਹੁਣ ਸਾਡਾ ਸਾਰਾ ਕੁਝ ਹੋਇਆ ਹੋਇਆ, ਡਾਕੂਮੈਂਟ ਵੈਰੀਫਿਕੇਸ਼ਨ ਸਾਡੀ ਹੋਈ ਹੋਈ ਹੈ। ਸਾਡਾ ਸਿਰਫ ਕੀ ਰਹਿੰਦਾ ਸੀ, ਜੁਆਇਨਿੰਗ ਲੈਟਰ ਲੈਣ ਆਏ ਆ ਇੱਥੇ। ਸਾਡੀ ਪਹਿਲਾਂ ਤਿੰਨ ਵਾਰ ਸਾਨੂੰ ਇੱਥੋਂ ਹੀ ਅਸੀਂ ਮੀਟਿੰਗ ਲੈ ਕੇ ਗਏ ਸੀ ਸਿੱਖਿਆ ਮੰਤਰੀ ਨਾਲ, ਉਰੇ ਤੋਂ ਸਾਨੂੰ ਦੇ ਦਿੰਦੇ ਆ ਲਿਖ ਕੇ, ਹਾਂ ਤੁਹਾਡੀ ਮੀਟਿੰਗ ਹੈ, ਉਹ ਰੱਦ ਕਰ ਦਿੰਦੇ, ਮੀਟਿੰਗ ਨਹੀਂ ਕਰਦਾ ਹੈਗਾ ਸਿੱਖਿਆ ਮੰਤਰੀ। ਕੰਮ ਥੋੜੀ ਹੈ, ਅਸੀਂ ਘਰਾਂ ਤੋਂ ਵਿਹਲੇ ਆ ਕੋਈ? ਪੇਪਰ ਕਲੀਅਰ ਕਰਕੇ ਹੁਣ ਮੇਰਾ ਪਿਓ ਹੈ ਉਹ ਵਿਚਾਰਾ, ਉਹਦੀ ਇੱਕ ਕਿਡਨੀ 'ਚ ਉਹਦੀ ਇੰਨੀ ਪੱਥਰੀਆਂ ਨੇ ਰਸੌਲੀ, ਉਹਦੀ ਨਹੀਂ ਕੰਮ ਕਰ ਸਕਦਾ, ਘਰ ਬੈਠਿਆ ਉਹ। ਉਹਨੇ ਸਾਨੂੰ ਪੜ੍ਹਾ ਕੇ ਇੱਥੇ ਲੱਤਾਂ ਥੋੜੀ ਖਾਣ ਭੇਜਿਆ, ਸੋਟੇ ਖਾਣ ਭੇਜਿਆ। ਇਹਨਾਂ ਕੁੜੀਆਂ ਦੇ ਪੈਰਾਂ ਦੀ ਸੱਟ ਲੱਗੀ ਹੈ, ਇਹਦੇ ਨਖੂਨ ਲੱਗੇ ਨੇ ਕੁੜੀ ਦੇ। ਪਹਿਲੀ ਗੱਲ ਤਾਂ ਜੈਂਟਸ ਪੁਲਿਸ ਦਾ ਕੀ ਹੱਕ ਹੈ ਵੀ ਉਹ ਇਹਦੇ ਲੇਡੀ ਪੁਲਿਸ ਦੇ ਲੱਤਾਂ ਮਾਰੂਗਾ ਜਾਂ ਸੋਟੀਆਂ ਮਾਰੂਗਾ ਢਿੱਡ ਦੇ ਵਿੱਚ?